ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਆਪਾਂ ਗੱਲ ਕਰਨੀ ਮਜ਼ਬੂਤ ਲੋਕਾਂ ਦੀ, ਕਿ ਮਜ਼ਬੂਤ ਲੋਕਾਂ ਵਿੱਚ ਕਿਹੜੇ ਗੁਣ ਹੁੰਦੇ ਜਿਨ੍ਹਾਂ ਤੋਂ ਪਤਾ ਲੱਗ ਜਾਂਦਾ ਕਿ ਇਹ ਬੰਦਾ ਬਹੁਤ ਮਜ਼ਬੂਤ ਆ ਜਾਂ ਇਹ ਲੋਕ ਬਹੁਤ ਮਜ਼ਬੂਤ ਨੇ। ਉੱਦਾਂ ਤਾਂ ਸਾਰੇ ਹੀ ਆਪਣੇ ਆਪ ਨੂੰ ਸਟਰੋਂਗ ਸਮਝਦੇ, ਤਾਕਤਵਰ ਸਮਝਦੇ ਨੇ, ਪਰ ਕੁਝ ਖਾਸ ਗੁਣ ਹੁੰਦੇ ਆ ਜਿਹੜੇ ਕਿ ਮਜ਼ਬੂਤ ਲੋਕਾਂ ਵਿੱਚ ਹੀ ਹੁੰਦੇ ਆ ਤੇ ਉਹ ਵੱਖਰੇ ਹੁੰਦੇ ਆ। ਤੇ ਆਓ ਫਿਰ ਗੱਲ ਕਰਦੇ ਆ ਉਹਨਾਂ 6 ਗੁਣਾਂ ਦੀ ਜਿਹੜੇ ਮਜ਼ਬੂਤ ਲੋਕਾਂ ਵਿੱਚ ਹੁੰਦੇ ਨੇ। ਪਹਿਲਾ ਗੁਣ ਇਹ ਹੁੰਦਾ ਮਜ਼ਬੂਤ ਲੋਕਾਂ ਦਾ ਕਿ ਜਦੋਂ ਉਹਨਾਂ ਨੂੰ ਕੋਈ ਇੱਜ਼ਤ, ਮਾਣ, ਰਿਸਪੈਕਟ ਨਹੀਂ ਨਾ ਦਿੰਦਾ ਹੁੰਦਾ, ਤੇ ਉਹ ਉਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਕਰਦੇ, ਕੋਈ ਗੁੱਸੇ ਨਹੀਂ ਹੁੰਦੇ ਜਾਂ ਉਹਨਾਂ ਨੂੰ ਜਤਾਉਂਦੇ ਨਹੀਂ ਕਿ ਹਾਂ ਭਾਈ ਤੂੰ ਮੇਰੀ ਰਿਸਪੈਕਟ ਨਹੀਂ ਕਰਦਾ, ਤੂੰ ਮੈਨੂੰ ਮਾਣ ਨਹੀਂ ਦਿੰਦਾ ਜਾਂ ਮੇਰੀ ਕਦਰ ਨਹੀਂ ਕਰਦਾ। ਉਹ ਇਸ ਤਰ੍ਹਾਂ ਦਾ ਕੁਛ ਨਹੀਂ ਕਰਦੇ। ਉਹ ਵੇਖ ਲੈਂਦੇ ਨੇ ਕਿ ਇਹ ਵਿਅਕਤੀ ਮਿਲਣਸਾਰ ਨਹੀਂ ਆ ਤੇ ਫਿਰ ਉਹ ਚੁੱਪਚਾਪ ਹੀ ਪਿੱਛੇ ਹਟ ਜਾਂਦੇ ਆ। ਉਸ ਵਿਅਕਤੀ ਨਾਲ ਬਹੁਤਾ ਤਾਲਮੇਲ ਨਹੀਂ ਰੱਖਦੇ, ਉਹਦੇ ਨਾਲੋਂ ਪਿਛਾਂਹ ਹੋ ਜਾਂਦੇ ਆ, ਆਪਣੇ ਪੈਰ ਪਿੱਛੇ ਖਿੱਚ ਲੈਂਦੇ ਆ, ਕਿਉਂਕਿ ਉਹ ਲੜਾਈ ਝਗੜਾ ਨਹੀਂ ਕਰਦੇ, ਬਸ ਅਗਲੇ ਦੀ ਕਦਰ ਘਟਾ ਦਿੰਦੇ ਆ ਆਪਣੀ ਨਜ਼ਰ ਵਿੱਚ ਤੇ ਉਹਦੇ ਨਾਲੋਂ ਪਿੱਛੇ ਹੋ ਜਾਂਦੇ ਆ, ਕਿਉਂਕਿ ਆਪਣੀ ਸੈਲਫ ਰਿਸਪੈਕਟ ਵੀ ਜ਼ਰੂਰੀ ਹੁੰਦੀ ਆ। ਤੇ ਜੋ ਕਦਰ ਨਹੀਂ ਨਾ ਕਰਦੇ ਹੁੰਦੇ, ਹਾਂ ਆਪਣੀ ਕਦਰ ਕਰਾ ਲੈਂਦੇ ਆ ਤੇ ਪਰ ਦੂਜੇ ਜਾਣੇ ਦੀ ਕਦਰ ਕਰਨ ਦੀ ਜਾਚ ਨਹੀਂ ਹੁੰਦੀ ਜਿਨ੍ਹਾਂ ਲੋਕਾਂ ਨੂੰ, ਉਹਨਾਂ ਨਾਲੋਂ ਫਿਰ ਪਿੱਛੇ ਹਟ ਜਾਣਾ ਬਹੁਤ ਵਧੀਆ ਹੁੰਦਾ। ਤੇ ਇਸ ਤਰ੍ਹਾਂ ਹੀ ਮਜ਼ਬੂਤ ਲੋਕ ਕਰਦੇ ਨੇ, ਇਹ ਉਹਨਾਂ ਦਾ ਪਹਿਲਾ ਗੁਣ ਹੁੰਦਾ। ਮਜ਼ਬੂਤ ਲੋਕਾਂ ਦਾ ਦੂਜਾ ਗੁਣ ਹੁੰਦਾ ਕਿ ਉਹ ਆਪਣੀਆਂ ਤਕਲੀਫਾਂ ਵਿੱਚੋਂ ਜਲਦੀ ਬਾਹਰ ਆ ਜਾਂਦੇ ਨੇ। ਸੌਖਾ ਨਹੀਂ ਹੁੰਦਾ, ਪਰ ਮਜ਼ਬੂਤ ਲੋਕ ਇਸ ਤਰ੍ਹਾਂ ਕਰ ਲੈਂਦੇ ਨੇ, ਕਿਉਂਕਿ ਜ਼ਿੰਦਗੀ ਵਿੱਚ ਔਖ ਸੌਖ ਆਉਂਦੀ ਹੀ ਰਹਿੰਦੀ ਆ, ਉਤਰਾਅ ਚੜ੍ਹਾਅ ਆਉਂਦੇ ਹੀ ਰਹਿੰਦੇ ਆ, ਮਿਲਣਾ ਵਿਛੜਨਾ ਚੱਲਦਾ ਹੀ ਰਹਿੰਦਾ। ਕਈ ਲੋਕ ਜ਼ਿੰਦਗੀ ਵਿੱਚ ਆਉਂਦੇ ਚਲੇ ਜਾਂਦੇ ਤੇ ਕੁਝ ਸਦਾ ਲਈ ਚਲੇ ਜਾਂਦੇ, ਪਰ ਮਜ਼ਬੂਤ ਲੋਕ ਜਿਹੜੇ ਹੁੰਦੇ ਆ ਨਾ, ਉਹ ਇਸ ਤਕਲੀਫ ਵਿੱਚੋਂ ਬਾਹਰ ਆ ਜਾਂਦੇ ਆ। ਹੁਣ ਇਹਦਾ ਮਤਲਬ ਇਹ ਨਹੀਂ ਕਿ ਉਹ ਭੁੱਲ ਜਾਂਦੇ ਆ, ਭੁੱਲਦੇ ਨਹੀਂ, ਭੁੱਲਦਾ ਕੁਝ ਨਹੀਂ ਹੁੰਦਾ, ਪਰ ਉਹ ਉਸ ਤਕਲੀਫ ਨੂੰ ਇੱਕ ਕੋਨੇ ਵਿੱਚ ਰੱਖ ਕੇ ਅੱਗੇ ਵੱਧ ਜਾਂਦੇ ਆ, ਕਿਉਂਕਿ ਉਹ ਫਿਰ ਦਿਲ ਤੋਂ ਨਹੀਂ ਦਿਮਾਗ ਤੋਂ ਕੰਮ ਲੈਂਦੇ। ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਹੁੰਦੀਆਂ, ਪਰ ਉਹ ਉਸ ਦੁੱਖ ਨੂੰ ਆਪਣੇ ਇੱਕ ਕੋਨੇ ਵਿੱਚ ਰੱਖ ਲੈਂਦੇ ਆ ਤੇ ਪਰ ਬਾਕੀ ਕੰਮ ਵੀ ਕਰਦੇ ਆ। ਉਹ ਇਸ ਤਕਲੀਫ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਤੇ ਅੱਗੇ ਵੱਧ ਜਾਂਦੇ ਆ, ਪਰ ਕੁਝ ਇਹਨਾਂ ਤਕਲੀਫਾਂ ਵਿੱਚ ਬੈਠੇ ਰਹਿੰਦੇ ਆ।
ਉਸੇ ਤਕਲੀਫ ਵਿੱਚੋਂ ਬਾਹਰ ਨਹੀਂ ਨਿਕਲ ਸਕਦੇ ਹੁੰਦੇ। ਪਰ ਮਜ਼ਬੂਤ ਲੋਕ ਜਿਹੜੇ ਆ, ਉਹ ਇਸ ਤਕਲੀਫ ਨੂੰ ਇੱਕ ਪਾਸੇ ਰੱਖ ਕੇ ਅੱਗੇ ਵੱਧ ਜਾਂਦੇ ਆ। ਤੀਜਾ ਗੁਣ ਆ ਮਜ਼ਬੂਤ ਬੰਦੇ ਦਾ ਕਿ ਜਦੋਂ ਉਹਦੇ ਕੋਲੋਂ ਕੋਈ ਗਲਤੀ ਹੋ ਜਾਂਦੀ ਆ ਨਾ, ਤਾਂ ਉਹ ਉਸ ਗਲਤੀ ਵਿੱਚੋਂ ਸਿੱਖਦਾ ਆ। ਇਹ ਨਹੀਂ ਕਹਿੰਦਾ ਕਿ ਮੇਰੇ ਕੋਲੋਂ ਗਲਤੀ ਹੋ ਗਈ ਤੇ ਮੈਂ ਦੁਬਾਰਾ ਉਹ ਕੰਮ ਨਹੀਂ ਕਰਨਾ ਕਿਉਂਕਿ ਫਿਰ ਗਲਤੀ ਹੋ ਜਾਏਗੀ। ਨਹੀਂ, ਉਹ ਇਸ ਤਰ੍ਹਾਂ ਨਹੀਂ ਸੋਚਦਾ। ਉਹ ਗਲਤੀ ਵਿੱਚੋਂ ਸਿੱਖਦਾ ਆ ਤੇ ਫਿਰ ਉਹ ਇਹ ਕੰਮ ਕਰਦਾ ਵਾ ਕਿ ਮੇਰੇ ਕੋਲੋਂ ਉਹ ਗਲਤੀ ਦੁਬਾਰਾ ਨਾ ਹੋਵੇ ਤੇ ਅੱਗੇ ਵੱਧ ਜਾਂਦਾ, ਸਫਲਤਾ ਹਾਸਲ ਕਰ ਲੈਂਦਾ। ਮਜ਼ਬੂਤ ਬੰਦੇ ਦੀ ਇਹ ਵੀ ਇੱਕ ਖਾਸ ਨਿਸ਼ਾਨੀ ਹੁੰਦੀ ਆ। ਚੌਥਾ ਗੁਣ ਹੁੰਦਾ ਮਜ਼ਬੂਤ ਬੰਦਿਆਂ ਦਾ ਕਿ ਉਹਨਾਂ ਨੇ ਕੋਈ ਫੈਸਲਾ ਲੈਣਾ ਹੋਵੇ ਨਾ, ਤਾਂ ਉਹ ਝੱਟ ਫੈਸਲਾ ਲੈ ਲੈਂਦੇ ਨੇ, ਬਹੁਤਾ ਸੋਚਦੇ ਨਹੀਂ ਤੇ ਨਾ ਹੀ ਕਦੇ ਕਨਫਿਊਜ਼ ਹੁੰਦੇ, ਡਬਲ ਮਾਈਂਡਡ ਹੁੰਦੇ ਕਿ ਕਰਾਂ ਜਾਂ ਨਾ ਕਰਾਂ। ਕਈ ਵਾਰੀ ਕੀ ਹੁੰਦਾ ਕਿ ਕੁਝ ਲੋਕ ਕੋਈ ਕੰਮ ਕਰਨਾ ਹੋਵੇ ਨਾ, ਤਾਂ ਉਹ ਸੋਚਦੇ ਰਹਿੰਦੇ ਆ ਕਿ ਕਰਾਂ ਜਾਂ ਨਾ ਕਰਾਂ, ਕਰਾਂ ਜਾਂ ਨਾ ਕਰਾਂ, ਬਸ ਇਸੇ ਗੱਲ ਤੋਂ ਬਾਹਰ ਨਹੀਂ ਆਉਂਦੇ, ਡਬਲ ਮਾਈਂਡਡ ਹੁੰਦੇ ਨੇ। ਜਾਂ ਛੋਟੀ ਜਿਹੀ ਗੱਲ 'ਤੇ ਕੋਈ ਫੈਸਲਾ ਲੈਣਾ ਹੋਵੇ ਨਾ, ਤਾਂ ਸੋਚੀ ਜਾਣਗੇ ਜਾਂ ਕਿਸੇ ਦੀ ਮਦਦ ਲੈਣਗੇ ਕਿ ਹਾਂ, ਮੇਰੇ ਕੋਲੋਂ ਕੁਛ ਗਲਤ ਨਾ ਹੋ ਜੇ। ਪਰ ਜਿਹੜੇ ਮਜ਼ਬੂਤ ਬੰਦੇ ਹੁੰਦੇ ਨਾ, ਉਹ ਵੱਡੇ ਫੈਸਲੇ ਵੀ ਇਕੱਲਿਆਂ ਹੀ ਲੈ ਲੈਂਦੇ, ਕੋਈ ਡਬਲ ਮਾਈਂਡਡ ਨਹੀਂ ਹੁੰਦੇ, ਕੋਈ ਕਨਫਿਊਜ਼ ਨਹੀਂ ਹੁੰਦੇ ਤੇ ਫੈਸਲਾ ਲੈਣ ਦੇ ਮਾਹਿਰ ਹੁੰਦੇ ਆ। ਤੇ ਉਹ ਫਿਰ ਫੈਸਲਾ ਲੈਂਦੇ ਵੀ ਬਹੁਤ ਵਧੀਆ ਤੇ ਉਹਦੇ ਵਿੱਚ ਕਾਮਯਾਬ ਵੀ ਹੋ ਜਾਂਦੇ ਆ, ਜਿਸ ਕਰਕੇ ਉਹਨਾਂ ਦਾ ਯਕੀਨ ਵੀ ਬਣਿਆ ਹੁੰਦਾ ਆ ਤੇ ਉਹ ਫਿਰ ਫੈਸਲਾ ਲੈ ਲੈਂਦੇ ਨੇ। ਪੰਜਵਾਂ ਗੁਣ ਹੁੰਦਾ ਮਜ਼ਬੂਤ ਬੰਦਿਆਂ ਦਾ ਕਿ ਇਹ ਨਾ ਕਿਸੇ ਦਾ ਮਾੜਾ ਕਰਦੇ ਨੇ ਤੇ ਨਾ ਮਾੜਾ ਸਹਿੰਦੇ ਨੇ। ਇਹ ਅਸੂਲਾਂ ਦੇ ਬੜੇ ਪੱਕੇ ਹੁੰਦੇ ਨੇ ਤੇ ਇਹ ਅਨਿਆਏ ਬਿਲਕੁਲ ਵੀ ਨਹੀਂ ਸਹਿੰਦੇ, ਨਾ ਆਪਣੇ ਬਾਰੇ ਨਾ ਸਮਾਜ ਬਾਰੇ। ਤੇ ਇਹਨਾਂ ਦੇ ਅਸੂਲ ਬਹੁਤ ਵਧੀਆ ਹੁੰਦੇ ਨੇ, ਪੱਕੇ ਹੁੰਦੇ ਨੇ ਇਹ ਆਪਣੇ ਅਸੂਲਾਂ ਦੇ, ਜੋ ਕਹਿ ਦਿੰਦੇ ਨੇ ਉਹਦੇ 'ਤੇ ਖਰੇ ਰਹਿੰਦੇ ਨੇ ਤੇ ਕਿਸੇ ਦਾ ਵੀ ਆਪਣੀਆਂ ਅੱਖਾਂ ਸਾਹਮਣੇ ਮਾੜਾ ਨਹੀਂ ਹੋਣ ਦਿੰਦੇ, ਆਵਾਜ਼ ਚੁੱਕਦੇ ਨੇ, ਕੋਈ ਮਾੜਾ ਕਰ ਰਿਹਾ ਹੋਵੇ ਤਾਂ ਉਸ ਦੇ ਖਿਲਾਫ ਡਟ ਕੇ ਖਲੋ ਜਾਂਦੇ ਨੇ। ਇਹ ਮਜ਼ਬੂਤ ਬੰਦਿਆਂ ਦੀ ਖਾਸ ਨਿਸ਼ਾਨੀ ਹੁੰਦੀ ਆ। ਛੇਵਾਂ ਗੁਣ, ਇਹਨਾਂ ਵਿੱਚ ਇੱਕ ਖਾਸ ਗੱਲ ਹੁੰਦੀ ਕਿ ਇਹ ਕਦੇ ਵੀ ਆਪਣੇ ਆਪ ਤੋਂ ਬਾਹਰ ਨਹੀਂ ਹੁੰਦੇ। ਇਹਨਾਂ ਦਾ ਆਪਣੇ ਆਪ 'ਤੇ ਪੂਰਾ ਕਾਬੂ ਹੁੰਦਾ, ਪੂਰਾ ਕੰਟਰੋਲ ਹੁੰਦਾ। ਭਾਵੇਂ ਜ਼ਬਾਨ ਦੀ ਗੱਲ ਕਰ ਲਵੋ, ਭਾਵੇਂ ਜਜ਼ਬਾਤਾਂ ਦੀ ਗੱਲ ਕਰ ਲਵੋ ਤੇ ਭਾਵੇਂ ਸਰੀਰ ਦੀ ਗੱਲ ਕਰ ਲਵੋ, ਇਹ ਆਪਣੇ ਆਪ 'ਤੇ ਪੂਰਾ ਕਾਬੂ ਰੱਖਦੇ ਨੇ। ਭਾਵੇਂ ਜ਼ਬਾਨ ਦੀ ਹੀ ਗੱਲ ਕਰ ਲਵੋ ਤੁਸੀਂ ਕਿ ਇਹ ਬੋਲਣ ਵਿੱਚ ਵੀ ਆਪਣੀ ਜ਼ਬਾਨ 'ਤੇ ਕੰਟਰੋਲ ਰੱਖਦੇ ਨੇ ਕਿ ਕਿੱਥੇ ਕੀ ਬੋਲਣਾ ਚਾਹੀਦਾ ਤੇ ਕੀ ਨਹੀਂ ਬੋਲਣਾ ਚਾਹੀਦਾ, ਇਹ ਘੱਟ ਬੋਲਦੇ ਨੇ। ਤੇ ਜੇ ਖਾਣ ਦੀ ਗੱਲ ਕਰੀਏ ਤਾਂ ਵੀ ਇਹਨਾਂ ਦਾ ਪੂਰਾ ਕੰਟਰੋਲ ਹੁੰਦਾ ਆਪਣੀ ਜ਼ਬਾਨ 'ਤੇ ਕਿ ਕੀ ਖਾਣਾ ਚਾਹੀਦਾ ਤੇ ਕੀ ਨਹੀਂ ਖਾਣਾ ਚਾਹੀਦਾ।
ਤੇ ਜਜ਼ਬਾਤਾਂ 'ਤੇ ਵੀ ਪੂਰਾ ਕੰਟਰੋਲ ਹੁੰਦਾ, ਕਿਉਂਕਿ ਇਹ ਮਜ਼ਬੂਤ ਲੋਕ ਜਿਹੜੇ ਹੁੰਦੇ ਨਾ, ਇਹ ਕਦੇ ਵੀ ਦਿਲ ਤੋਂ ਫੈਸਲੇ ਨਹੀਂ ਕਰਦੇ, ਇਹ ਹਮੇਸ਼ਾ ਹੀ ਦਿਮਾਗ ਤੋਂ ਫੈਸਲੇ ਕਰਦੇ ਨੇ ਕਿ ਕੀ ਸਹੀ ਤੇ ਕੀ ਗਲਤ। ਜੋ ਸਹੀ ਹੁੰਦਾ ਨਾ, ਇਹ ਉਸ 'ਤੇ ਖਰੇ ਹੁੰਦੇ ਨੇ। ਜੋ ਇਹਨਾਂ ਦਾ ਦਿਮਾਗ ਕਹਿੰਦਾ ਆ, ਇਹ ਉਸ ਮੁਤਾਬਕ ਚੱਲਦੇ ਨੇ। ਇਹ ਗੁਣ ਸੀ ਮਜ਼ਬੂਤ ਲੋਕਾਂ ਦੇ ਤੇ ਮੈਂ ਸਮਝਦੀ ਕਿ ਇਹ ਗੁਣ ਸਾਰਿਆਂ ਵਿੱਚ ਹੋਣੇ ਚਾਹੀਦੇ। ਇੱਕ ਚੰਗੀ ਜ਼ਿੰਦਗੀ ਜਿਊਣ ਲਈ ਇਹਨਾਂ ਗੁਣਾਂ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਸਮਾਜ ਵਿੱਚ ਚੱਲਣ ਵਾਸਤੇ ਵਿਅਕਤੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੁੰਦਾ। ਇਸ ਲਈ ਇਹ ਗੁਣ ਸਾਨੂੰ ਚਾਹੀਦਾ ਕਿ ਅਸੀਂ ਆਪਣੇ ਵਿੱਚ ਵੀ ਪੈਦਾ ਕਰੀਏ ਤੇ ਇਹ ਗੁਣ ਸਾਡੇ ਵਿੱਚ ਹੋਣੇ ਚਾਹੀਦੇ।